ਹਾਂ ਹਾਂ ਸਰਪੰਚ ਸਾਹਿਬ, ਲੰਘੇ ਆਓ, ਘਰੇ ਹੀ ਆ। ਹੋਰ ਅਸੀਂ ਕਿੱਥੇ ਜਾਣਾ ਹੈ? ਹਾਂਜੀ ਸਰਪੰਚ ਸਾਹਿਬ, ਦੱਸੋ ਕਿਵੇਂ ਆਉਣੇ ਹੋਏ ਅੱਜ ਸਾਡੇ ਘਰ? ਬੈਠੋ। ਸਰਪੰਚ ਸਾਹਿਬ, ਕੀ ਹੁਕਮ ਹੈ ਸਾਡੇ ਲਈ? ਚੌਕੀਦਾਰ ਸਾਹਿਬ, ਮੈਂ ਤਾਂ ਤੁਹਾਡੀ ਡਿਊਟੀ ਲਗਾਉਣ ਲਈ ਆਇਆ ਸੀ। ਸਕੂਲ 'ਚ ਜਾਓ, ਜਾ ਕੇ ਪ੍ਰਬੰਧ ਕਰੋ ਵੋਟਾਂ ਲਈ। ਸਰਪੰਚ ਸਾਹਿਬ, ਤੁਹਾਡੀ ਗੱਲ ਤਾਂ ਠੀਕ ਹੈ, ਪਰ ਸਾਨੂੰ ਤਾਂ ਸਰਕਾਰ ਮਾਣ ਭੱਤਾ ਦੇਣ ਤੋਂ ਹੀ ਇਨਕਾਰ ਕਰ ਗਈ। ਹੁਣ ਦੱਸੋ ਅਸੀਂ ਕੀ ਕਰੀਏ? ਤਨਖਾਹ ਵੀ ਬਹੁਤ ਘੱਟ ਹੈ, ਕੰਮ ਤੁਹਾਨੂੰ ਪਤਾ ਹੀ ਹੈ ਅਸੀਂ ਸਾਰਾ ਹੀ ਕਰਦੇ ਹਾਂ। ਮੇਰੀ ਤਾਂ ਸਰਪੰਚ ਸਾਹਿਬ ਮਜਬੂਰੀ ਹੈ, ਮੈਂ ਤਾਂ ਨਹੀਂ ਹੋਣਾ ਜਾਂਦਾ ਸਕੂਲ ਵਿੱਚ, ਮੈਂ ਕਿਉਂ ਫ੍ਰੀ ਕੰਮ ਕਰਾਂ? ਕੋਈ ਗੱਲ ਨਹੀਂ ਬਜ਼ੁਰਗੋ, ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਵੀ ਇਹਨਾਂ ਚੌਕੀਦਾਰ ਭਰਾਵਾਂ ਲਈ ਵੀ ਸੋਚਣ। ਸਰਪੰਚ ਸਾਹਿਬ ਜੀ, ਸਾਡੀ ਜਥੇਬੰਦੀ ਆਜ਼ਾਦ ਪੇਂਡੂ ਚੌਕੀਦਾਰ ਵੈਲਫੇਅਰ ਐਸੋਸੀਏਸ਼ਨ
ਨੇ ਤਿੰਨ ਦਿਨਾਂ ਦੇ ਮਾਣ ਭੱਤੇ ਦੀ ਜਿਹੜੀ ਮੰਗ ਕੀਤੀ, ਉਸ ਦਾ ਸਰਕਾਰ ਵੱਲੋਂ ਅਜੇ ਤੱਕ ਕੋਈ ਪੱਕਾ ਜਵਾਬ ਨਹੀਂ ਦਿੱਤਾ। ਮੁੱਖ ਚੋਣ ਕਮਿਸ਼ਨਰ ਨੇ ਸਾਫ਼ ਲਿਖ ਦਿੱਤਾ ਕਿ ਪੰਜਾਬ ਸਰਕਾਰ ਨੇ ਕਦੇ ਵੀ ਚੌਕੀਦਾਰਾਂ ਦੀ ਇਲੈਕਸ਼ਨ ਡਿਊਟੀ ਬਾਰੇ ਕੋਈ ਲਿਖਤ ਭੇਜੀ ਹੀ ਨਹੀਂ, ਫਿਰ ਸਾਡਾ ਹੱਕ ਕਿਵੇਂ ਮਿਲੇ? ਉਹ ਚੌਕੀਦਾਰ ਜੀ, ਜੇ ਚੋਣ ਕਮਿਸ਼ਨ ਕਹਿੰਦਾ ਕਿ ਸਰਕਾਰ ਨੇ ਲਿਖਤ ਨਹੀਂ ਭੇਜੀ, ਤਾਂ ਇਹ ਸਾਫ਼ ਦਿਖਦਾ ਕਿ ਲਾਪਰਵਾਹੀ ਉੱਥੇ ਹੈ। ਤੁਸੀਂ ਬੇਫਿਕਰ ਰਹੋ, ਅਸੀਂ ਇਹ ਗੱਲ ਉੱਪਰ ਤੱਕ ਪਹੁੰਚਾਵਾਂਗੇ। ਸਰਪੰਚ ਸਾਹਿਬ, ਅਠੱਤਰ ਸਾਲ ਹੋ ਗਏ, ਗਰੀਬ ਪੇਂਡੂ ਚੌਕੀਦਾਰਾਂ ਕੋਲੋਂ ਮੰਜੇ, ਬਿਸਤਰੇ, ਡਿਊਟੀਆਂ ਸਭ ਕਰਵਾਈਆਂ ਗਈਆਂ, ਪਰ ਮਾਣ ਭੱਤਾ ਕਦੇ ਨਹੀਂ ਮਿਲਿਆ। ਹੁਣ ਦੱਸੋ ਅਸੀਂ ਕੀ ਕਰੀਏ? ਜੀ ਤੁਸੀਂ ਸਹੀ ਕਹਿੰਦੇ ਹੋ, ਅਠੱਤਰ ਸਾਲਾਂ ਤੋਂ ਮਿਹਨਤ ਤਾਂ ਤੁਸੀਂ ਹੀ ਕਰਦੇ ਆਏ ਹੋ। ਮੈਨੂੰ ਪਤਾ ਹੈ ਤੁਹਾਡਾ ਹੱਕ ਰੁਕਣਾ ਨਹੀਂ ਚਾਹੀਦਾ। ਇਸ ਵਾਰ ਮੈਂ ਤੁਹਾਡੀਆਂ ਮੰਗਾਂ ਮਸਲਿਆਂ ਬਾਰੇ ਪੂਰੀ ਆਵਾਜ਼ ਉਠਾਵਾਂਗਾ ਸਰਕਾਰ ਅੱਗੇ।